DIG Harcharan Singh Bhullar ਨੂੰ ਫਸਾਉਣ ਲਈ CBI ਨੇ ਬਹੁਤ ਤਗੜਾ ਟਰੈਪ ਲਾਇਆ ਸੀਗਾ। ਆ ਬਾਈ ਨੇ ਸਾਰੀ ਡਿਟੇਲ ਦੇ ਵਿੱਚ ਦੱਸਿਆ ਹੈਗਾ ਤੇ ਆਹ ਦੇਖੋ ਸਾਰੀ ਵੀਡੀਓ।
DIG Harcharan Singh Bhullar ਤੇ ਬਹੁਤ ਤਗੜਾ ਟਰੈਪ ਲਾਇਆ CBI ਨੇ। ਕਰੋੜਾਂ ਰੁਪਏ ਕੈਸ਼ ਤੇ ਕਰੋੜਾਂ ਦੀਆਂ ਗੱਡੀਆਂ ਜੋ CBI ਨੇ ਜ਼ਬਤ ਕੀਤੀਆਂ।
ਅੱਛਾ
ਹਰਚਰਨ ਸਿੰਘ ਭੁੱਲਰ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਨੌਂ ਦੇ ਬੈਚ ਦੇ ਆਈਪੀਐਸ ਆਫੀਸਰ ਸੀ ਤੇ ਇਸ ਟਾਈਮ ਉਹ ਰੋਪੜ ਰੇਂਜ ਦੇ DIG ਸੀ, ਜਿਹਦੇ ਵਿੱਚ ਮੋਹਾਲੀ, ਰੂਪਨਗਰ ਤੇ ਫਤਿਹਗੜ੍ਹ ਸਾਹਿਬ ਵਰਗੇ ਜ਼ਿਲ੍ਹੇ ਆਉਂਦੇ ਆ।
ਅੱਛਾ,
ਹੁਣ ਇਹ ਸਾਰੀ ਕਹਾਣੀ ਕੀ ਸੀ ਜਿਹਦੇ ਕਰਕੇ CBI ਨੇ ਹਰਚਰਨ ਸਿੰਘ ਭੁੱਲਰ ਨੂੰ ਅਰੈਸਟ ਕੀਤਾ? DIG ਸਾਹਿਬ ਨੇ ਮੰਡੀ ਗੋਬਿੰਦਗੜ੍ਹ ਦੇ ਰਹਿਣ ਵਾਲੇ ਆਕਾਸ਼ ਬੱਤਾ ਨਾਮ ਦੇ ਬੰਦੇ ਤੋਂ ਅੱਠ ਲੱਖ ਰੁਪਏ ਦੀ ਰਿਸ਼ਵਤ ਮੰਗੀ। ਆਕਾਸ਼ ਬੱਤਾ ਉਹੀ ਬੰਦਾ ਜਿਹਨੇ CBI ਨੂੰ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਕੰਪਲੇਨ ਕੀਤੀ।
ਅੱਠ ਲੱਖ।
ਆਕਾਸ਼ ਬੱਤਾ ਇੱਕ ਸਕ੍ਰੈਪ ਡੀਲਰ ਸੀ ਤੇ ਦੋ ਹਜ਼ਾਰ ਤੇਈ ਚ ਆਪਦੇ ਹੀ ਪਾਰਟਨਰ ਨਾਲ ਠੱਗੀ ਮਾਰਨ ਦੇ ਮਾਮਲੇ 'ਚ ਇਹਦੇ ਤੇ ਇੱਕ ਕੇਸ ਹੋ ਜਾਂਦਾ, ਜਿਹਦੇ ਚੱਲਦੇ ਆਕਾਸ਼ ਬੱਤਾ ਦੀ ਮੁਲਾਕਾਤ ਹੁੰਦੀ ਆ ਹਰਚਰਨ ਸਿੰਘ ਭੁੱਲਰ ਨਾਲ, ਜਿੱਥੇ DIG Bhullar ਆਕਾਸ਼ ਬੱਤਾ ਤੋਂ ਅੱਠ ਲੱਖ ਰੁਪਏ ਦੀ ਮੰਗ ਕਰਦੇ ਆ ਤੇ ਇਸ ਅੱਠ ਲੱਖ ਰੁਪਏ ਦੇ ਬਦਲੇ DIG Harcharan Singh Bhullar ਨੇ ਆਕਾਸ਼ ਬੱਤਾ ਨੂੰ ਉਸ ਠੱਗੀ ਵਾਲੇ ਕੇਸ ਚੋਂ ਬਾਹਰ ਕਢਵਾਉਣਾ ਸੀ। ਇੱਥੇ ਐਂਟਰੀ ਹੁੰਦੀ ਆ ਕਿਰਸ਼ਾਨੂ ਨਾਮ ਦੇ ਇੱਕ ਮਿਡਲਮੈਨ ਦੀ, ਜੋ ਇਹ ਸਾਰਾ ਕੁਝ ਕੋਆਰਡੀਨੇਟ ਕਰਦਾ। ਕਿਰਸ਼ਾਨੂ DIG Bhullar ਦਾ ਬੰਦਾ ਸੀ ਤੇ ਇਹਦਾ ਮੇਨ ਕੰਮ ਸੀ ਆਕਾਸ਼ ਬੱਤਾ ਤੋਂ ਉਹ ਸਾਰੇ ਰਿਸ਼ਵਤ ਵਾਲੇ ਪੈਸੇ ਫੜ ਕੇ DIG ਸਾਹਿਬ ਨੂੰ ਦੇਣੇ। ਪਰ ਗਿਆਰਾਂ ਅਕਤੂਬਰ ਨੂੰ ਆਕਾਸ਼ ਬੱਤਾ ਇਹਨਾਂ ਤੋਂ ਤੰਗ ਆ ਕੇ CBI ਨੂੰ ਕੰਪਲੇਂਟ ਕਰ ਦਿੰਦਾ ਤੇ CBI ਬੜਾ ਅਗਰੈਸਿਵਲੀ ਆਪਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਆ। ਪਹਿਲਾਂ CBI ਵੱਲੋਂ ਕਿਰਸ਼ਾਨੂ ਅਰੈਸਟ ਹੁੰਦਾ ਤੇ ਫਿਰ CBI ਦੇ ਕਹਿਣ ਤੇ ਕਿਰਸ਼ਾਨੂ ਇੱਕ WhatsApp ਕਾਲ ਕਰਦਾ DIG Bhullar ਨੂੰ ਤੇ ਇਹ WhatsApp ਕਾਲ ਜਾਂਦੀ ਆ DIG Bhullar ਦੇ ਪਰਸਨਲ ਫੋਨ ਨੰਬਰ ਤੇ। ਤੇ ਜਿਵੇਂ ਤੁਸੀਂ ਆਹ ਐਫ ਆਈ ਆਰ 'ਚ ਵੇਖ ਰਹੇ ਆ, DIG ਸਾਹਿਬ ਕਿਰਸ਼ਾਨੂ ਨੂੰ ਕਹਿ ਰਿਹਾ ਕਿ ਇਹਦੇ ਕੋਲੋਂ ਅੱਠ ਲੱਖ ਫੜਨਾ, ਕਿ ਇਹ ਜਿੰਨਾ ਵੀ ਪੈਸਾ ਦਿੰਦਾ ਇਹਦੇ ਕੋਲੋਂ ਫੜੀ ਚੱਲ, ਪਰ ਇਹਨੂੰ ਕਹਿ ਕਿ ਅੱਠ ਪੂਰਾ ਕਰਕੇ ਦਵੇ। DIG Bhullar ਕਹਿੰਦੇ ਆ ਕਿ ਅਗਸਤ ਤੇ ਸਤੰਬਰ ਇਹਨਾਂ ਦੋ ਮਹੀਨਿਆਂ ਦਾ ਸੇਵਾ ਪਾਣੀ ਉਹਨਾਂ ਕੋਲੇ ਨਹੀਂ ਪਹੁੰਚਿਆ ਤੇ ਇਸੇ ਕਾਲ ਰਿਕਾਰਡਿੰਗ ਦੇ ਬੇਸ ਤੇ CBI DIG Bhullar ਨੂੰ ਰੰਗੇ ਹੱਥ ਫੜ ਲੈਂਦੀ ਆ। ਹਰਚਰਨ ਸਿੰਘ ਆਪਦੇ ਮੋਹਾਲੀ ਵਾਲੇ ਆਫਿਸ 'ਚ ਹੁੰਦੇ ਆ ਜਦੋਂ CBI ਛਾਪਾ ਮਾਰ ਕੇ ਉਹਨਾਂ ਨੂੰ ਅਰੈਸਟ ਕਰਦੀ ਆ। ਉਸ ਤੋਂ ਬਾਅਦ CBI Harcharan Singh Bhullar ਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਤੇ ਉਹਨਾਂ ਦੇ ਫਾਰਮ ਹਾਊਸ ਤੇ ਰੇਡ ਮਾਰਦੀ ਆ ਤੇ DIG Bhullar ਦੇ ਘਰੇ ਰੇਡ ਮਾਰ ਕੇ CBI ਨੂੰ ਪੰਜ ਕਰੋੜ ਰੁਪਇਆ ਕੈਸ਼ ਤੇ ਅਪਰੋਕਸੀਮੇਟਲੀ ਡੇਢ ਕਿਲੋ ਸੋਨਾ ਤੇ ਬਾਈ ਮਹਿੰਗੀਆਂ ਘੜੀਆਂ, ਆਡੀ ਤੇ ਮਰਸੀਡੀਜ਼ ਵਰਗੀਆਂ ਗੱਡੀਆਂ ਤੇ ਨਾਲ ਉਹਨਾਂ ਨੂੰ ਇੰਪੋਰਟਡ ਸ਼ਰਾਬ ਦੀਆਂ ਬੋਤਲਾਂ, ਹਥਿਆਰ ਤੇ ਜ਼ਮੀਨਾਂ ਦੇ ਹੋਰ ਕਈ ਕਾਗਜ਼ ਮਿਲਦੇ ਆ। DIG Bhullar ਤੇ ਸੈਕਸ਼ਨ ਸੱਤ, ਸੈਕਸ਼ਨ ਸੱਤ ਏ ਤੇ ਸੈਕਸ਼ਨ ਇਕਸਠ ਦੋ ਵਰਗੇ ਚਾਰਜ ਲੱਗੇ ਆ।
ਇੱਥੇ ਆਮ ਬੰਦਾ ਕੀ ਕਰ ਸਕਦਾ ਫਿਰ?
ਹੁਣ CBI ਅੱਗੇ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਇਹ ਸਾਰਾ ਕੁਝ ਕਦੋਂ ਤੋਂ ਚੱਲ ਰਿਹਾ ਸੀ, ਪਰ ਹੁਣ ਸੱਚ ਤੁਹਾਡੇ ਸਾਹਮਣੇ ਆ। ਕਿਵੇਂ ਤਰੱਕੀ ਕਰ ਲੂ ਕੋਈ ਬੰਦਾ ਪੰਜਾਬ 'ਚ ਜਦੋਂ DIG Bhullar ਵਰਗੇ ਬੰਦੇ ਜੋ ਆਪਣੀ ਸਰਵਿਸ ਲਈ ਅਪਾਇੰਟਡ ਆ, ਉਹ ਆਪਣੇ ਤੋਂ ਹੀ ਸੇਵਾ ਪਾਣੀ ਭਾਲਦੇ ਆ।
ਸਹੀ ਗੱਲ ਆ,
ਇਹ ਤਾਂ ਸਿਰਫ ਇੱਕ ਕੇਸ ਆ ਜੋ ਸਾਹਮਣੇ ਆ ਗਿਆ, ਪਰ ਇਹੋ ਜਿਹੇ ਹੋਰ ਪਤਾ ਨਹੀਂ ਕਿੰਨੇ ਕੁ ਕੇਸ ਹੋਣਗੇ ਜੋ ਲੋਕਾਂ ਦਾ ਮਿਹਨਤ ਨਾਲ ਕਮਾਇਆ ਹੋਇਆ ਪੈਸਾ ਖਾ ਰਹੇ ਹੋਣਗੇ।
ਹਜੇ ਬਹੁਤ ਆਉਣਗੇ।
ਅੱਜ ਦੇ ਪੰਜਾਬ 'ਚ ਜੇ ਕਿਸੇ ਦੇ ਬਿਜ਼ਨਸ ਨੂੰ ਚਾਰ ਪੈਸੇ ਬਣਦੇ ਵੀ ਆ, ਜਾਂ ਤਾਂ ਉਸ ਬੰਦੇ ਨੂੰ ਕੋਈ ਗੋਲੀ ਮਾਰ ਕੇ ਤੁਰ ਜਾਂਦਾ ਜਾਂ DIG Bhullar ਸਾਹਿਬ ਵਰਗੇ ਬੰਦੇ ਉਹਦੇ।
ਸਹੀ ਗੱਲ ਆ।